ਮੁੱਖ ਮੰਤਰੀ Bhagwant Mann ਲਾਲ ਪਰੀ ਦੇ ਸਰੂਰ 'ਚ ਹਵਾਈ ਜਹਾਜ਼ 'ਚੋਂ ਡਿੱਗ ਗਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ ਹੈ। ਮੁੱਖ ਮੰਤਰੀ Bhagwant Mann ਚੰਡੀਗੜ੍ਹ ਹਵਾਈ ਅੱਡੇ ਦੇ ਉੱਤੇ ਜਹਾਜ਼ ਤੋਂ ਉਤਰਨ ਤੋਂ ਬਾਅਦ ਸਰੂਰ ਦੇ ਵਿੱਚ ਦੱਸੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਇਹ ਗੱਲ ਕੀ ਹੈ, ਕਿੱਥੋਂ ਨਿਕਲ ਕੇ ਆਈ ਹੈ, ਤੁਹਾਨੂੰ ਸਾਰੀ ਗੱਲ ਖੋਲ ਕੇ ਦੱਸਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ Bhagwant Mann ਦੇ ਨਾਲ ਦੂਜਾ ਵਾਕਿਆ ਕਹਿ ਸਕਦੇ ਆ ਕਿ ਜਿਹੜਾ ਹੋਇਆ, ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਕਹਿੰਦੇ ਆ। ਵਿਕਰਮ ਮਜੀਠੀਆ ਨੇ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਕਈ ਗੱਲਾਂ ਕਹੀਆਂ ਨੇ। ਵਿਕਰਮ ਮਜੀਠੀਆ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਹਿੰਦੇ ਆ ਕਿ ਮੁੱਖ ਮੰਤਰੀ Bhagwant Mann ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਉਹ ਲਾਲ ਪਰੀ ਦੇ ਸਰੂਰ ਦੇ ਵਿੱਚ ਦੱਸੇ ਜਾਂਦੇ ਆ। ਮੁੱਖ ਮੰਤਰੀ ਬਾਰੇ ਆਪਣੀ ਪੋਸਟ ਦੇ ਵਿੱਚ ਵਿਕਰਮ ਮਜੀਠੀਆ ਨੇ ਵੱਡੀ ਗੱਲ ਆਖੀ ਹੈ। ਉਹਨਾਂ ਆਖਿਆ ਕਿ ਬ੍ਰੇਕਿੰਗ ਨਿਊਜ਼, ਅੱਜ ਪਤਾ ਲੱਗਿਆ ਹੈ ਕਿ ਸੀਐਮ Bhagwant Mann ਦਿੱਲੀ ਤੋਂ ਚਾਰਟਰਡ ਪਲੇਨ ਤੇ ਚੜ੍ਹੇ, ਤਕਰੀਬਨ ਦੁਪਹਿਰ ਚੰਡੀਗੜ੍ਹ ਲੈਂਡ ਕੀਤੇ। ਜਹਾਜ਼ ਤੋਂ ਉਤਰਨ ਸਾਰ ਹੀ ਮੁੱਖ ਮੰਤਰੀ Bhagwant Mann ਸਾਹਿਬ ਸਰੂਰ 'ਚ ਸਨ ਤੇ ਡਿੱਗ ਗਏ। ਸਰੂਰ ਵਾਲਾ ਸਾਰਿਆਂ ਨੇ ਕੱਲ ਨਿਊਜ਼ ਅਠਾਰਾਂ ਦਾ ਇੰਟਰਵਿਊ ਵੀ ਦੇਖਿਆ ਹੋਵੇਗਾ। ਸੂਤਰਾਂ ਅਨੁਸਾਰ ਸੱਟਾਂ ਵੀ ਲੱਗੀਆਂ ਨੇ, ਬਲੱਡ ਪ੍ਰੈਸ਼ਰ ਵੀ ਹਿੱਲਿਆ ਹੋਇਆ, ਖਾਧੀ ਪੀਤੀ ਦਾ ਜ਼ਿਆਦਾ ਅਸਰ ਹੋ ਗਿਆ। ਹੁਣ Bhagwant Mann ਸਾਹਿਬ ਨੂੰ ਸਪੈਸ਼ਲ ਦਿੱਲੀ ਹਸਪੀਟਲ ਇਲਾਜ ਲਈ ਲੈ ਕੇ ਗਏ ਹਨ। ਗੈਟ ਵੈਲ ਸੂਨ, ਚੀਅਰਸ। ਇਹ ਗੱਲ ਵਿਕਰਮ ਮਜੀਠੀਆ ਨੇ ਆਖੀ ਹੈ। ਜੇਕਰ ਇਸ ਗੱਲ ਦੇ ਵਿੱਚ ਦਮ ਹੈ ਤਾਂ ਇਹ ਕਾਫੀ ਹੈਰਾਨੀ ਤੇ ਸ਼ਰਮਿੰਦਗੀ ਵਾਲੀ ਗੱਲ ਹੋ ਸਕਦੀ ਹੈ। ਇਹ ਮੁੱਖ ਮੰਤਰੀ ਦੇ ਨਾਲ ਇਸ ਤਰ੍ਹਾਂ ਦੀ ਦੂਜੀ ਵਾਰ ਖਬਰ ਉੱਡੀ ਹੈ। ਇੱਕ ਵਾਰ ਉਹਨਾਂ ਦੀ ਜਰਮਨੀ ਤੋਂ ਆਉਣ ਵੇਲੇ ਅਜਿਹੀ ਹਾਲਤ ਦੇ ਵਿੱਚ ਹੋਣ ਦੀ ਗੱਲ ਕਹੀ ਗਈ ਸੀ ਤੇ ਹੁਣ ਇੱਕ ਵਾਰ ਫਿਰ ਚੰਡੀਗੜ੍ਹ ਹਵਾਈ ਅੱਡੇ ਦੀ ਇਹ ਘਟਨਾ ਦੱਸੀ ਜਾਂਦੀ ਹੈ। ਮਜੀਠੀਆ ਸਪਸ਼ਟ ਕਹਿਣਾ ਚਾਹੁੰਦੇ ਹੈ ਕਿ ਮੁੱਖ ਮੰਤਰੀ Bhagwant Mann ਸ਼ਰਾਬ ਦੇ ਨਸ਼ੇ 'ਚ। ਜੇ ਤੁਸੀਂ ਇਸ ਨੂੰ ਟਰਾਂਸਕ੍ਰਿਪਟ ਕਰੋ, ਜਿਹੜੀ ਚੀਜ਼ ਲਿਖੀ ਹੈ ਜੇ ਉਹਨੂੰ ਖੋਲ੍ਹ ਕੇ ਦੇਖੋ ਤਾਂ ਵਿਕਰਮ ਮਜੀਠੀਆ ਸਿੱਧੇ ਸਿੱਧਾ ਇਹ ਗੱਲ ਕਹਿ ਰਿਹਾ ਕਿ ਮੁੱਖ ਮੰਤਰੀ ਸ਼ਰਾਬ ਦੇ ਨਸ਼ੇ 'ਚ ਸੀ। ਮੁੱਖ ਮੰਤਰੀ ਸ਼ਰਾਬ ਦੇ ਨਸ਼ੇ 'ਚ ਸਨ ਜਾਂ ਨਹੀਂ, ਇਹ ਇੱਕ ਅਲੱਗਾ ਗੱਲ ਹੈ, ਪਰ ਮੁੱਖ ਮੰਤਰੀ ਦੇ ਸੱਟਾਂ ਲੱਗੀਆਂ ਨੇ, ਇਹ ਗੱਲ ਹਾਲੇ ਤੱਕ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆਈ? ਸੂਬੇ ਦਾ ਮੁੱਖ ਮੰਤਰੀ ਹੋਵੇ, ਉਹਦੇ ਸੱਟਾਂ ਲੱਗੀਆਂ ਹੋਣ ਤੇ ਉਹਦਾ ਬਕਾਇਦਾ ਮੈਡੀਕਲ ਬੁਲੇਟਿਨ ਜਾਰੀ ਨਾ ਹੋਇਆ ਹੋਵੇ, ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਮੇਰਾ ਇਹ ਕੋਈ ਸਰੋਕਾਰ ਨਹੀਂ ਕਿ ਮੁੱਖ ਮੰਤਰੀ ਨੇ ਪੀਤੀ ਸੀ ਕਿ ਨਹੀਂ ਪੀਤੀ ਸੀ, ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਮੇਰਾ ਲੈਣਾ ਦੇਣਾ ਇਹ ਹੈ ਕਿ ਮੁੱਖ ਮੰਤਰੀ ਤੰਦਰੁਸਤ ਚਾਹੀਦੇ ਹੈ, ਮੁੱਖ ਮੰਤਰੀ ਸਿਹਤਯਾਬ ਚਾਹੀਦੇ ਹੈ ਤੇ ਇਹਦੇ ਬਾਰੇ ਜੇਕਰ ਸਰਕਾਰ ਜਾਂ ਫਿਰ ਪਾਰਟੀ ਲੁਕੋ ਰੱਖਦੀ ਹੈ, ਇਹ ਸਭ ਤੋਂ ਵੱਡੀ ਗੱਲ ਹੈ। ਪੰਜਾਬ ਦੇ ਲੋਕ ਸੰਪਰਕ ਵਿਭਾਗ ਨੂੰ ਚਾਹੀਦਾ ਸੀ ਕਿ ਬਕਾਇਦਗੀ ਦੇ ਨਾਲ ਮੁੱਖ ਮੰਤਰੀ ਦਾ ਮੈਡੀਕਲ ਸਿਹਤ ਬੁਲੇਟਿਨ ਜਿਹੜਾ ਉਹ ਜਾਰੀ ਕਰਦੇ ਕਿ ਵਾਕਈ ਮੁੱਖ ਮੰਤਰੀ ਦੇ ਸੱਟਾਂ ਲੱਗੀਆਂ ਨੇ ਤੇ ਉਹ ਇਲਾਜ ਦੇ ਲਈ ਹਸਪਤਾਲ 'ਚ ਨੇ। ਇਹ ਗੱਲ ਹੁਣ ਸਪਸ਼ਟ ਕਰਨੀ ਚਾਹੀਦੀ ਹੈ। ਮਜੀਠੀਆ ਜਿਹੜੀ ਗੱਲ ਕਹਿੰਦੇ ਆ ਉਹਨੂੰ ਇੱਕ ਪਾਸੇ ਰੱਖ ਦਿਓ ਕਿ ਉਹ ਸਰੂਰ 'ਚ ਸਨ, ਲਾਲ ਪਰੀ ਦਾ ਸਰੂਰ ਸੀ, ਕਿਸੇ ਹੋਰ ਚੀਜ਼ ਦਾ ਸਰੂਰ ਸੀ, ਅਲੱਗਾ ਗੱਲ ਹੈ, ਅਸੀਂ ਨਹੀਂ ਦੇਖਿਆ ਮੁੱਖ ਮੰਤਰੀ ਨੂੰ।
ਪਰ ਜੇਕਰ ਇਹ ਗੱਲ ਸੱਚੀ ਹੈ ਤਾਂ ਇਹ ਕਾਫੀ ਚਿੰਤਾ ਦਾ ਵਿਸ਼ਾ ਹੈ। ਮੁੱਖ ਮੰਤਰੀ ਦੇ ਛੇਤੀ ਸਿਹਤਯਾਬ ਹੋਣ ਦੀ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਮੁੱਖ ਮੰਤਰੀ ਛੇਤੀ ਜਿਹੜੇ ਸਿਹਤਯਾਬ ਹੋਣਗੇ ਤੇ ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਆ ਸਰੂਰ ਵਾਲੇ, ਉਹਨਾਂ ਦਾ ਖੁਦ ਜਵਾਬ ਦੇਣਗੇ।